ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚੇ ਹਾਂ ਜੀ ਦੋਰਾਹੇ। ਦੋਰਾਹੇ ਤੋਂ ਥੋੜ੍ਹਾ ਅੱਗੇ ਹੀ ਹੈ। ਇਹ ਹੈ ਜੀ ਗੋਲਡਨ ਹੱਟ, ਮੇਨ ਰੋਡ ਦੇ ਉੱਪਰ ਹੀ, ਜਦੋਂ ਆਪਾਂ ਲੁਧਿਆਣੇ ਵੱਲ ਨੂੰ ਜਾਂਦੇ ਹਾਂ ਖੰਨੇ ਤੋਂ। ਇਹ ਉਹ ਰਾਮ ਸਿੰਘ ਰਾਣਾ ਜਿਹਨੇ ਕਿਸਾਨਾਂ ਦੀ ਮਦਦ ਕੀਤੀ ਸੀ ਕਿਸਾਨੀ ਅੰਦੋਲਨ ਦੇ ਵਿੱਚ, ਅਤੇ ਇਹਨੇ ਇੱਥੇ ਬਣਾਇਆ ਆਪਣਾ ਹੋਟਲ ਮੇਨ ਜੀ ਟੀ ਰੋਡ ਦੇ ਉੱਪਰ ਹੀ। ਅਤੇ ਆਹ ਵੇਖੋ, ਮਾੜੇ ਹੋਟਲ ਜਿੱਡਾ ਤੇ ਬੋਰਡ ਹੀ ਲੱਗਾ ਇਹਦਾ। ਅਤੇ ਆਹ ਸੇਠੀ ਜਿਹੜਾ ਬੂਟ ਵੇਚਦਾ ਲੁਧਿਆਣੇ। ਅਤੇ ਆਹ ਸਾਰਾ ਕੁਛ ਤੁਹਾਨੂੰ ਇੱਥੇ ਇੱਕੋ ਜਗ੍ਹਾ 'ਤੇ ਮਿਲੇਗਾ। ਬੱਚਿਆਂ ਦੇ ਟੋਇਸ ਲੱਗੇ ਨੇ ਅਤੇ ਆਹ ਅੱਗੇ ਇਤਰ, ਜੋ ਕਿ ਅੱਜ ਕੱਲ੍ਹ ਆਪਣੇ ਪੰਜਾਬ 'ਚ ਬਹੁਤ ਮਸ਼ਹੂਰ ਨੇ। ਕੋਈ ਮਲੇਰਕੋਟਲੇ ਬੈਠਾ, ਅਲੱਗ ਅਲੱਗ ਸ਼ਹਿਰਾਂ ਦੇ ਵਿੱਚ ਬੈਠੇ ਨੇ ਇਤਰ ਵਾਲੇ। ਅਤੇ ਇੱਥੋਂ ਹੀ ਪਤਾ ਕੀਤਾ ਸੀ, ਇਹ ਕਹਿੰਦੇ ਵੀ ਸਾਡੇ ਕੋਲ ਇਤਰ ਨਹੀਂ ਹੈ, ਵੀ ਅਸੀਂ ਤੇ ਬਾਹਰਲੇ ਬ੍ਰੈਂਡ ਹੀ ਵੇਚਦੇ ਹਾਂ। ਵੀ ਸਮਝ ਲਓ ਕੋਈ ਚਾਰ ਪੰਜ ਸੌ ਤੋਂ ਉੱਪਰ ਉੱਪਰ ਵਾਲੇ ਹੀ ਸਟਾਰਟਿੰਗ ਹੈ। ਜਿੱਦਾਂ ਇਹ ਸ਼ੀਸ਼ੀਆਂ ਦੀ ਪੈਕਿੰਗ, ਪੰਜਾਹ ਐਮ ਐਲ ਦੀ ਪੈਕਿੰਗ, ਉਸ ਤੋਂ ਬਾਅਦ ਥੱਲੇ ਆ ਗਈ ਜੀ ਦਸ ਐਮ ਐਲ ਦੀ ਪੈਕਿੰਗ, ਵੀਹ ਐਮ ਐਲ ਦੀ ਪੈਕਿੰਗ। ਜਿਹੜੀਆਂ ਸਾਹਮਣੇ ਸ਼ੀਸ਼ੀਆਂ ਲੱਗੀਆਂ, ਇਹ ਖਾਲੀ ਨੇ, ਇਹਨਾਂ ਦੇ ਵਿੱਚ ਪਾ ਕੇ ਦਿੰਦੇ ਨੇ। ਇਹ ਦੇਖੋ, ਸਾਰਾ ਬਾਹਰ ਦਾ ਹੀ ਬ੍ਰੈਂਡ ਹੈ ਇਹਨਾਂ ਕੋਲ ਅਤੇ ਇੰਡੀਅਨ ਕੋਈ ਵੀ ਨਹੀਂ ਹੈ। ਅਤੇ ਇੱਧਰ ਅੱਗੇ ਆ ਗਿਆ ਜੀ ਖਾਣ ਪੀਣ ਦਾ ਪ੍ਰੋਗਰਾਮ। ਅਤੇ ਉਸ ਤੋਂ ਬਾਅਦ ਸਾਹਮਣੇ ਦੇਖੋ ਕਿ ਬੀਅਰ ਬਾਰ ਕਿਸ ਤਰ੍ਹਾਂ ਦਾ ਬਣਿਆ ਇਹਨਾਂ ਦਾ। ਬਹੁਤ ਖੁੱਲ੍ਹੀ ਡੁੱਲੀ ਜਗ੍ਹਾ 'ਚ ਬਣਿਆ। ਤਾਂ ਕੰਮ ਦੀ ਗੱਲ ਹੈ ਜੀ, ਕੰਮ ਜਿੱਥੇ ਪੈਸਾ ਲਾਇਆ, ਕੰਮ ਤਾਂ ਆਪਣੇ ਆਪ ਐਟੋਮੈਟਿਕ ਹੀ ਚੱਲ ਪੈਂਦਾ। ਇਹ ਸਾਹਮਣੇ ਬੀਅਰ ਬਾਰ ਬਣਿਆ ਉੱਪਰ ਅਤੇ ਇੱਧਰ ਨਾਲ ਹੀ ਖੱਬੇ ਬੰਨੇ ਪਾਰਕਿੰਗ ਹੈ ਕਾਰਾਂ ਦੀ ਅਤੇ ਨਾਲ ਜੋਤਿਸ਼ ਬੈਠਾ ਇੱਕ, ਜਿਹੜਾ ਹੱਥ ਵੇਖ ਕੇ ਦੱਸਦਾ ਜਾਂ ਟੇਵੇ ਟੂਵੇ ਲਾਉਂਦੇ ਨੇ ਆਪਣੇ। ਅਤੇ ਇੱਕ ਵੇਖੋ, ਇਹਨੇ ਢੱਗਾ ਜਿਹਾ ਬਣਾਇਆ, ਪਤਾ ਨਹੀਂ ਕੀ ਚੀਜ਼ ਬਣਾਈ ਹੈ, ਕਿੱਡਾ ਸੋਹਣਾ ਡਿਜ਼ਾਈਨ ਬਣਿਆ।
ਇਹ ਹੈ ਜੀ ਗੋਲਡਨ ਹੱਟ ਰਾਮ ਸਿੰਘ ਰਾਣਾ। ਤੇ ਇੱਧਰ ਊਠ ਜਿਵੇਂ ਬੱਚਿਆਂ ਨੂੰ ਝੂਟੇ ਦਿੰਦੇ ਨੇ। ਸਤਿ ਸ਼੍ਰੀ ਅਕਾਲ ਜੀ।